ਹਾਂਜੀ ਮਿੱਤਰੋ, ਆਹ ਨਗੀਨੇ ਬਾਰੇ ਆਪਾਂ ਬਾਈ ਸੱਤੇ ਤੋਂ ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਬਾਈ ਨੂੰ ਮਿਲਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ, ਬਹੁਤ ਵਧੀਆ ਬਾਈ ਜੀ।
ਬਾਈ ਜੀ, ਇਹਦੇ ਬਾਰੇ ਵੇਰਵਾ ਪਾਇਆ ਮਾੜਾ।
ਇਹੀ ਦੋ ਹਜ਼ਾਰ ਨੌ ਮਾਡਲ ਹੈ ਜੀ।
ਅੱਛਾ, ਨੌ ਮਾਡਲ ਆ।
ਹਾਂਜੀ, ਸਾਰਾ ਹੀ ਓਰੀਜਨਲ ਹੈ, ਜਮਾ ਓਰੀਜਨਲ ਦੀ ਗਾਰੰਟੀ ਹੈ।
ਅੱਛਾ, ਸਾਰਾ ਓਰੀਜਨਲ ਆ।
ਕਿਤੇ ਹਿੱਸੇ ਨੂੰ ਸਾਰੇ ਐਂਡ ਉਂਡ ਨਾਲ ਦੇ ਟਰੈਕਟਰ ਦੇ ਜੀ, ਕੋਈ ਐਂਡ ਨਹੀਂ ਬਦਲਿਆ, ਕੋਈ ਡੀਜ਼ਲ ਪੰਪ ਨਹੀਂ ਖੁੱਲਿਆ ਹਾਲ ਤੱਕ, ਟਰੈਕਟਰ ਤੇ ਚਾਬੀ ਨਹੀਂ ਲੱਗੀ ਕਿਤੇ।
ਅੱਛਾ, ਸਾਰਾ ਕੁਝ ਨਾਲ ਦੇ। ਠੀਕ ਆ ਜੀ।
ਐਮ ਆਰ ਐਫ ਦੇ ਟਾਇਰ ਹੈ ਜੀ ਨਵੇਂ ਕੰਪਨੀ ਦੇ, ਬਿੱਲ ਮਿਲੂਗਾ ਟਾਇਰਾਂ ਦਾ।
ਅੱਛਾ, ਠੀਕ ਆ ਜੀ। ਅੱਛਾ, ਐਮ ਆਰ ਐਫ ਦੇ ਟਾਇਰ ਆ। ਠੀਕ ਆ, ਠੀਕ। ਇਹ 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 ਆਹ ਪਿਛਲੇ ਹੀ ਨਵੇਂ ਆ ਵੀਰੇ ਇਕੱਲੇ?
ਹਜੇ ਤੱਕ ਕੋਈ, ਹਾਂ ਨਹੀਂ, ਚਾਰੇ ਹੀ ਨਵੇਂ ਬਾਈ ਜੀ, ਅਗਲੇ ਵੀ ਨਵੇਂ ਆ, ਤੇ ਅਜੇ ਤੱਕ ਕੋਈ ਰੈਮ ਨਹੀਂ ਖੁੱਲਿਆ ਜੀ ਨਾਲੋਂ ਟਰੈਕਟਰ ਦੇ।
ਅੱਛਾ, ਚਾਰੇ ਹੀ ਨਵੇਂ ਆ। ਠੀਕ ਆ। ਅੱਛਾ, ਰੈਮ ਰੂਮ ਬਾਈ ਬਹੁਤ ਸਾਫ਼ ਹੈ।
ਸਾਰਾ ਓਰੀਜਨਲ ਆ ਯਾਰ, ਕੋਕਾ ਪੀਸ ਟਰੈਕਟਰ ਹੈ।
ਆਹ ਤਾਂ ਐਂ ਲੱਗਦਾ ਬਈ ਜਿਵੇਂ ਹੁਣੇ ਕਢਾ ਕੇ ਲਿਆਂਦਾ ਹੁੰਦਾ ਹੈ।
ਹਾਂਜੀ, ਬਹੁਤ ਜ਼ਿਆਦਾ ਸਾਫ ਹੈ, ਜਾਣੀ ਕਿ ਚੌਦਾਂ ਪੰਦਰਾਂ ਮਾਡਲ ਨਾਲੋਂ ਵੀ ਸੋਹਣਾ ਹੈ।
ਠੀਕ ਆ। ਬਿਲਕੁਲ ਬਿਲਕੁਲ ਵੀਰੇ,
ਇੰਜਨ ਗੇਅਰ ਦੀ ਵੀ ਗਾਰੰਟੀ ਹੈ, ਭਲਾ ਬੰਦਾ ਕੋਈ ਦੋ ਘੰਟੇ ਵਾਹ ਕੇ ਲੈ ਜੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਕੋਈ ਟੈਨਸ਼ਨ ਨਹੀਂ,
ਭੋਰਾ ਹੀ ਨਹੀਂ ਯਾਰ, ਦੋ ਘੰਟੇ ਵਾਲੇ ਤਿੰਨ ਵਾਲੇ ਕੋਈ ਡਰ ਵਾਲੀ ਗੱਲ।
ਜਿੰਨਾ ਟਾਈਮ ਆਦਾ ਮਰਜ਼ੀ ਤਸੱਲੀ ਨਾਲ, ਮਤਲਬ ਕਹਿਣ ਦਾ ਨਾ, ਚੈੱਕ ਕਰਕੇ ਲਿਆ ਸਕਦਾ।
ਹਾਂਜੀ, ਮਨ ਤਸੱਲੀ ਕਰਕੇ ਲੈ ਕੇ ਜਾ ਜੀ।
ਠੀਕ ਆ ਜੀ।
ਬੰਪਰ ਘੋੜਾ ਲੱਗਿਆ, ਛਤਰੀ ਲੱਗੀ, ਸਾਰਾ ਕੁਝ ਨਾਲ ਹੀ
ਅੱਛਾ, ਘੋੜਾ ਬੰਪਰ ਹੈ। ਸ਼ੌਂਕ ਵਾਲਾ ਬਾਈ ਤੈਨੂੰ ਹੈ ਸਵਰਾਜ ਦਾ।
ਛਤਰੀ। ਹਾਂਜੀ ਹਾਂਜੀ ਹਾਂ, ਟਰੈਕਟਰ ਚੰਗਾ ਹੀ ਲੱਗਦਾ ਜੀ, ਚੰਗਾ ਵੇਚਣਾ ਸੌਖਾ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਵੀਰੇ,
ਗਾਂਹ ਵਾਲਾ ਵੀ ਜਿਹੜਾ ਜਾਂਦਾ ਅਗਲਾ ਯਾਦ ਕਰਦਾ ਜੀ।
ਬਿਲਕੁਲ ਵੀਰੇ। ਆਹ ਦੇਖ ਸਕਦਾ ਮਤਲਬ ਫਾਈਬਰ ਵਾਲੀ ਛਤਰੀ ਐਨ
ਐਮ ਆਰ ਐਫ ਦੇ ਟਾਇਰ ਹੀ ਨਹੀਂ ਜੀ ਪਾਉਂਦਾ, ਪਹਿਲੀ ਗੱਲ ਤਾਂ ਜੀ।
ਨਹੀਂ ਪਾਉਂਦਾ ਵੀਰੇ।
ਵੇਚਣ ਵਾਲਾ ਤਾਂ ਜਮੇ ਨਹੀਂ ਪਾ ਸਕਦਾ, ਕਿਉਂਕਿ ਦਸ ਹਜ਼ਾਰ ਰੁਪਈਆ ਜੋੜੀ ਮਹਿੰਗੀ ਹੈ ਦੂਜੇ ਨਾਲੋਂ।
ਨਹੀਂ ਨਹੀਂ, ਗੱਲਬਾਤ ਵੀਰੇ ਹੈਗੀ ਵੀ ਟਰੈਕਟਰ 'ਚ ਨਾ।
ਹਾਂਜੀ, ਕੋਈ ਬੈਟਰੀ ਤਾਂ ਬਹੁਤ ਵਧੀਆ ਨਵੀਂ ਬੈਟਰੀ ਹੈ।
ਅੱਛਾ, ਨਵੀਂ ਬੈਟਰੀ ਆ।
ਹਾਂ, ਕੋਈ ਸਮਾਨ ਨਹੀਂ ਜੀ ਆਪਾਂ ਇਹਦਾ ਲਾਉਣਾ, ਸਾਰਾ ਓਰੀਜਨਲ ਦੀ ਗਾਰੰਟੀ ਹੋਊ, ਸਾਰੇ ਨਾਲ ਦੇ ਆ ਜੀ।
ਹਾਂ ਹਾਂ ਹਾਂ। ਅੱਛਾ, ਸਟਿੱਕਰ ਸਟੁੱਕਰ ਸਾਰਾ ਕੁਛ ਨਾਲ ਦਾ, ਕਹਿਣ ਦਾ ਮਤਲਬ ਹਨਾ।
ਰੈਡੀ ਰੂਡੀ ਟਰੈਕਟਰ ਦੇਖੋ, ਟਰੈਕਟਰ ਤਾਂ ਐਂ ਪਿਆ ਜਮਾਂ ਜੀ ਬੇਦਾਗ ਆ।
ਲਓ ਵੀ ਮਿੱਤਰੋ, ਦੇਖ ਸਕਦੇ ਹੋ, ਤੁਹਾਨੂੰ ਖੋਲ ਕੇ ਹੀ ਦਿਖਾਉਣੇ ਆ।
ਅਗਲੇ ਟਾਇਰ ਦਸ ਪਰਸੈਂਟ ਚੱਲੇ ਵੇ ਆ, ਪਿਛਲੇ ਜਮਾਂ ਹੀ ਤਾਜ਼ੇ ਆ।
ਅੱਛਾ ਅੱਛਾ, ਲਓ ਵੀ ਮਿੱਤਰੋ, ਦੇਖ ਸਕਦੇ ਹੋ।
ਹਾਂਜੀ ਹਾਂ, ਪੂਰਾ ਸਾਫ ਟਰੈਕਟਰ ਜੀ, ਰੈਡੀ ਰੂਡੀ ਟਰੈਕਟਰ ਕਿਤੋਂ ਖੁੱਲਿਆ ਨਹੀਂ ਜੀ, ਬਹੁਤ ਸਾਫ ਹੈ।
ਹਾਂ, ਨਹੀਂ ਗੱਲਬਾਤ ਬਾਈ ਸੱਤੇ ਹੈਗੀ ਆ।
ਹਾਂਜੀ ਹਾਂਜੀ
ਅੱਗੇ ਵੀ ਆਪਾਂ ਇਹਦੀ ਵੀਡੀਓ ਪਾਈ ਸੀ ਸਵਰਾਜ ਦੇ ਕੋਈ ਹਨਾ, ਟਰੈਕਟਰ ਨੇ ਮੈਂ ਵੀਡੀਓ ਚੱਲਣ ਨਹੀਂ ਦਿੱਤੀ ਲੋਕਾਂ ਨੇ ਹੈ।
ਹਾਂਜੀ ਹਾਂਜੀ, ਬਹੁਤ ਸਾਫ ਟਰੈਕਟਰ ਸੀ, ਕੋਈ ਹਜੇ ਤੱਕ ਇਹਦੀ ਰੇਸ ਰੂਸ ਵੀ ਨਹੀਂ ਖੁੱਲੀ ਜੀ, ਨਾਲ ਦਾ ਸ਼ੀਲਡ ਹੀ ਹੈ।
ਹਾਂ, ਨਾਲ ਹੀ ਸਾਂਭ ਲਿਆ ਹਨਾ।
ਹਾਂਜੀ,
ਠੀਕ ਹੈ ਜੀ, ਠੀਕ ਆ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਸੀਟ ਆ ਹਨਾ।
ਰੇਸ ਰੂਸ ਖੁੱਲੇ ਨਹੀਂ ਹੈ ਜੀ, ਸ਼ੀਲਡ ਹੈ ਸਾਰਾ ਹੀ। ਹਾਂਜੀ, ਬਹੁਤ ਚੰਗਾ ਟਰੈਕਟਰ ਜੀ।
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਹੋ।
ਐਂ ਨਹੀਂ ਕੋਈ ਆ ਕੇ ਕਹੂਗਾ ਯਾਰ ਤੁਸੀਂ ਦੱਸ ਕੇ ਨਹੀਂ ਦੱਸਿਆ ਵੀ ਇੱਥੇ ਤਾਂ ਇਹਦੇ ਰੰਗ ਵੱਜਿਆ, ਇਹ ਗੱਲ ਦੀ ਗਾਰੰਟੀ ਹੋਊਗੀ ਜੀ।
ਠੀਕ ਆ ਜੀ, ਭਾਵੇਂ ਆਪਦਾ ਕਾਰੀਗਰ ਲੈ ਆਉਣ।
ਮੈਂ ਨਾ ਜਿਹਨੂੰ ਮਰਜ਼ੀ ਲੈ ਆਉਣ ਜੀ।
ਠੀਕ ਆ ਜੀ। ਲਓ ਮਿੱਤਰੋ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ। ਬਾਈ ਸੱਤੇ ਕੋਲ ਟਰੈਕਟਰ ਖੜਾ ਇਹ ਅੱਠ ਸੌ ਪਚਵੰਜਾ ਟਰੈਕਟਰ, ਇਹ ਛੱਡਣ ਵਾਲਾ ਟਰੈਕਟਰ ਨਹੀਂ ਐਨ ਏਜੰਸੀ ਵਾਲਾ ਕੰਮ ਆ ਜੀ।
ਹੁੱਕ ਹੁੱਕ ਗੁੱਲੇ ਤੱਕ ਨਾਲ ਦਾ ਜੀ, ਹੁੱਕ ਦਾ ਗੁੱਲਾ ਨਾਲ ਦਾ, hook original, driver original, top link original, ਸਾਰੀ ਚੀਜ਼ ਓਰੀਜਨਲ ਹੈ ਜੀ।
ਅੱਛਾ, ਡਰਾਈਵਰ ਵੀ original ਆ। ਠੀਕ ਆ ਜੀ। ਆ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ, A to Z।
ਸਾਰਾ ਕੁਝ ਓਰੀਜਨਲ ਯਾਰ, ਗਰੰਟੀ ਵੀਰ ਜਮਾ, ਸੀਟ ਵੀ ਓਰੀਜਨਲ ਨਾਲ ਦੀ, ਲਾਈਟਾਂ ਲੂਟਾਂ ਇੰਡੀਕੇਟਰ ਸਭ ਕੁਝ ਨਾਲ ਦਾ।
ਅੱਛਾ, ਸਾਰਾ ਕੁਝ ਨਾਲ ਦਾ। ਠੀਕ ਆ ਜੀ। ਲਓ ਮਿੱਤਰ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਪੂਰੀ ਗੱਲਬਾਤ ਆ। ਪਾਰਟੀ ਕਿਹੜੀ ਵੀਰੇ ਇਹ ਸੱਤੇ?
ਇਹ ਸੈਕਿੰਡ ਪਾਰਟੀ ਚਿੱਪ ਵਾਲੀ ਕਾਪੀ ਹੈ ਜੀ ਦੀ।
ਸੈਕੰਡ ਪਾਰਟੀ, ਚੈਪ ਵਾਲੀ ਕਾਪੀ ਆ।
ਇਹ ਸੈਂਕੜ ਇਸ ਤਰ੍ਹਾਂ ਜੀ ਸਾਲੇ ਭਣੋਈਏ ਤੋਂ ਸਾਂਝਾ ਕਢਾਇਆ ਵਾ ਸੀ, ਪਹਿਲਾਂ ਉਹਨਾਂ ਦੋਵਾਂ ਜਣਿਆਂ ਦੇ ਨਾਂ ਸੀ, ਆਇਆ ਪਹਿਲੇ ਘਰੋਂ ਹੀ ਆ, ਮੁੜ ਕੇ ਉਹ ਇਕੱਲੇ ਨੇ ਵੰਡ ਕੇ ਨਾਂ ਕਰਾ ਲਿਆ।
ਓਕੇ ਜੀ। ਠੀਕ ਆ ਠੀਕ ਆ ਠੀਕ ਆ ਠੀਕ ਆ।
ਸੰਗਰੂਰ ਨੰਬਰ ਹੈ ਫਸਟ ਪਾਰਟੀ ਦੀ, ਪਰ ਨਾਂ ਦੂਜੇ ਥਾਂ ਹੋਇਆ ਵਾ।
ਹੈ ਫਾਸਟ ਪਾਰਟੀ, ਨਾ ਦੂਜੇ ਥਾਂ ਹੋਇਆ।
ਚਿੱਪ ਵਾਲੀ ਕਾਪੀ ਹੈ, ਬੇਸ਼ੱਕ ਕੋਈ ਆ ਕੇ ਨਾਂ ਕਰਾ ਲੇ।
ਠੀਕ ਆ ਜੀ। ਲਓ ਮਿੱਤਰੋ, ਸਰ ਨੰਬਰ ਕਿੱਥੋਂ ਦਾ ਵੀਰੇ ਇਹ?
ਸੰਗਰੂਰ ਦਾ ਨੰਬਰ ਹੈ ਜੀ, ਪੀ ਬੀ ਤੇਰਾਂ।
ਸੰਗਰੂਰ ਦਾ ਨੰਬਰ ਆ।
ਹਾਂਜੀ
ਠੀਕ ਆ ਜੀ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਏਜੰਸੀ ਵਾਲਾ ਕੰਮ ਆ, ਤੁਹਾਨੂੰ ਏਜੰਸੀ 'ਚ ਲੋਨ ਲੈਣ ਜਾਣ ਦੀ ਲੋੜ ਨਹੀਂ ਕਿ ਨਹੀਂ ਬਈ?
ਹਾਂਜੀ ਹਾਂਜੀ, ਕੋਈ ਆਪਾਂ ਇਹਦੀ ਲਾਈਟ ਨਹੀਂ ਲਾਉਣੀ, ਕੋਈ ਛਤਰੀ ਨਹੀਂ ਲਾਉਣੀ, ਸਾਰਾ ਕੁਛ ਐਂ ਦੇਵਾਂਗੇ ਜੀ।
ਬਾਈ ਸੱਤੇ ਕੋਲ ਟਰੈਕਟਰ ਏਜੰਸੀ ਵਾਲਾ ਹੀ ਮਿਲ ਜੂ, ਦੇਖ ਸਕਦੇ ਹੋ ਤੁਸੀਂ, ਸਾਰਾ ਕੁਝ ਨਾਲ ਹੀ।
ਹਾਂਜੀ,
ਠੀਕ ਆ ਜੀ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਐਨ ਫਾਈਬਰ ਵਾਲੀ ਛਤਰੀ ਆ ਜੀ, ਪੂਰੀ ਗੱਲਬਾਤ ਆ। ਤਾਂ ਇੱਕ ਵਾਰੀ ਫੇਰ ਬੈਕ ਸਾਈਡ ਤੁਹਾਨੂੰ ਦਿਖਾ ਦਿੰਨੇ ਆ, ਤੇ ਬਾਕੀ ਐਂਡ ਤੇ ਆਪਾਂ ਬਾਈ ਦਾ ਨੰਬਰ ਬੋਲਦੇ ਆ। ਤੇ ਕੀ ਡਿਮਾਂਡ ਕਰਦੇ ਵੀਰੇ ਸੱਤੇ ਦੀ?
ਇਹਦਾ ਮੁੱਲ ਲਿਖਿਆ ਤਾਂ ਆਪਾਂ ਹੈਗਾ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ, ਸਾਢੇ ਤਿੰਨ ਲੱਖ ਰੁਪਈਆ ਦਾ ਲਾਸਟ ਦੇਵਾਂਗੇ।
ਠੀਕ ਆ ਜੀ, ਸਾਢੇ ਤਿੰਨ।
ਹਾਂਜੀ,
ਠੀਕ ਆ ਜੀ, ਪੱਚੀ ਹਜ਼ਾਰ ਰੁਪਏ ਉੱਡ ਗਿਆ
ਪੱਚੀ ਹਜ਼ਾਰ ਰੁਪਈਆ ਜਿਹੜਾ ਤੁਹਾਡੀ ਵੇਖ ਕੇ ਵੀਡੀਓ ਨੂੰ ਡਿਸਕਾਊਂਟ ਹੈ, ਕੋਈ ਗੱਲ ਨਹੀਂ, ਆਏ ਦਾ ਮਾਣ ਤਾਨ ਕਰਾਂਗੇ।
ਡਿਸਕਾਊਂਟ। ਠੀਕ ਆ ਜੀ,
ਟਰੈਕਟਰ ਬਹੁਤ ਵਧੀਆ ਜੀ।
ਠੀਕ ਆ ਜੀ। ਉਹ ਤਾਂ ਆਪਾਂ ਬਈ ਦਿਖਾਤਾ ਐਨ ਪੂਰੀ ਗੱਲਬਾਤ ਵੀ ਹੈਗੀ ਟਰੈਕਟਰ 'ਚ, ਹਨਾ।
ਚਾਰੇ ਟਾਇਰ ਬਿਲਕੁਲ ਤਾਜ਼ੇ ਜੀ।
ਲਓ ਵੀ ਪੱਚੀ ਹਜ਼ਾਰ ਰੁਪਏ ਡਿਸਕਾਊਂਟ ਆਹ ਟਰੈਕਟਰ ਵਿੱਚ ਤੁਹਾਨੂੰ ਮਿਲ ਜੂਗਾ। ਇੱਕ ਵਾਰੀ ਆਪਾਂ ਦਗੂਰ ਨਹੀਂ, ਬਿਲਕੁਲ ਵੀਰੇ ਜਮਾਂ ਜਾਇਜ਼ ਆ ਯਾਰ, ਦੇ ਸਕਦੇ ਤੁਹਾਨੂੰ।
ਹਾਂਜੀ, ਸੱਠ ਹਜ਼ਾਰ ਰੁਪਏ ਦੇ ਤਾਂ ਟਾਇਰ ਟਾਇਰ ਆ ਜੀ, ਪਿੱਛੇ ਰੇਟ ਵੀ ਕਿਹੜਾ ਰਹਿ ਗਿਆ। ਹਾਂ ਹਾਂ, ਬਿੱਲ ਕਟਾ ਕੇ ਦੇਵਾਂਗੇ ਜੀ ਅਗਲੇ ਨੂੰ ਟਾਇਰਾਂ ਦਾ।
ਠੀਕ ਆ ਜੀ। ਤੇ ਨੰਬਰ ਬੋਲੇ ਵੀਰੇ ਸੱਤੇ ਆਪਣਾ।
ਅਠਾਨਵੇਂ ਇੱਕ ਸੌ ਬਵੰਜਾ ਇਕਾਨਵੇਂ ਚਾਰ ਸੌ ਸੱਤ।
ਅਠਾਨਵੇਂ ਇੱਕ ਸੌ ਬਵੰਜਾ ਇਕਾਨਵੇਂ ਚਾਰ ਸੌ ਸੱਤ ਇਹ ਬਾਈ ਦਾ ਨੰਬਰ ਆ, ਸੱਤਾ ਬਾਈ ਦਾ ਨਾਮ ਆ।
ਹਾਂਜੀ,
ਤੇ ਤੁਸੀਂ ਫੋਨ ਕਰਕੇ ਇਸ ਨੰਬਰ ਤੇ ਆ ਸਕਦੇ, ਬਾਈ ਕੋਲ ਟਰੈਕਟਰ ਲਿਜਾ ਸਕਦੇ, ਜਦੋਂ ਮਰਜ਼ੀ ਫੋਨ ਲਾ ਸਕਦਾ ਹੈ ਨਾ ਬਾਈ।
ਬਿਲਕੁਲ ਜੀ, ਚੌਵੀ ਘੰਟੇ ਜਦੋਂ
ਲਓ ਮਿੱਤਰੋ, ਟਰੈਕਟਰ ਇਹ ਛੱਡਣ ਵਾਲਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਤਾਂ ਆਪਣੀ ਜਿਹੜਾ ਵੀਡੀਓ ਦੇਖ ਕੇ ਆਊਗਾ, ਵੀਹ ਪੱਚੀ ਹਜ਼ਾਰ ਰੁਪਏ ਡਿਸਕਾਊਂਟ ਆਪਾਂ ਪਹਿਲਾਂ ਹੀ ਲਾਤਾ ਹੈ ਨਾ ਬਾਈ।
ਲਾਤਾ ਜੀ।
ਲਓ ਵੀ ਮਾਣ ਤਾਨ ਤੁਹਾਡਾ ਫੁੱਲ ਹੋਊਗਾ ਜੀ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਸੱਜਣੋ।